Mohali के sector 105 Emaar MGF The Views Mohali Hills के निवासियों ने The Views Residents Welfare Association के बैनर तले एक बैठक का आयोजन किया, जिसमें प्रसिद्ध समाज सेविका आभा बंसल ने शिरकत की। इस मौके Society पदाधिकारियों ने बताया कि उनके इलाके में लंबे समय से अवैध डेयरी है, जिसे हटवाने के लिए संबंधित गमाडा अधिकारियों को लिखित में शिकायत दे चुके हैं, लेकिन समस्या हल नहीं हो रही है। इसके अलावा इलाके की प्रमुख सड़क की हालत ठीक नहीं है, जिस पर संबंधित विभाग के अधिकारी व कर्मचारी ध्यान नहीं दे रहे हैं। उन्होंने कहा कि उनकी एसोसिएशन ने समाज सेविका आभा बंसल को बुलाया था और अपनी समस्याओं को उनके सम्मुख रखा है, जिसके लिए वह उनके आभारी हैं और उम्मीद करते हैं कि आभा बंसल उनकी आवाज को सरकार और संबंधित विभाग के अधिकारियों तक जरूर पहुंचाएंगे।
ਮੈਂ HS Grewal ਬੋਲ ਰਿਹਾ, ਪ੍ਰੈਜ਼ੀਡੈਂਟ ਆਫ the association.
Sir, ਕਿਹੜੀ ਜਗ੍ਹਾ ਹੈ?
ਦ ਵਿਊਜ਼ ਹੈਗੀ Emaar ਦੀ ਸੈਕਟਰ 105 ਵਿੱਚ।
ਸਰ, ਕੀ ਪ੍ਰੋਬਲਮਸ ਹੈ ਇੱਥੇ?
ਮੇਰੀ ਪ੍ਰੋਬਲਮ ਸਾਡੀ ਸਭ ਤੋਂ ਮੇਨ ਇਸ਼ੂ ਹੈ ਸਾਡੀ ਮੇਨ ਰੋਡ, ਜਿਹਦੇ ਕਰਕੇ ਸਾਡੇ ਸਕੂਲ ਗੋਇੰਗ ਚਿਲਡਰਨ, ਮੋਟਰੇਬਲ ਵੀ ਨਹੀਂ ਹੈ, ਪੈਦਲ ਵੀ ਜਾਣਾ ਮੁਸ਼ਕਿਲ ਹੈ, ਖਾਸ ਸਪੈਸ਼ਲੀ ਇਨ ਦਾ ਮੌਨਸੂਨਸ। ਇਹ ਤਾਂ ਬਹੁਤ ਹੀ ਬੁਰੀ ਹਾਲਤ ਹੈ ਸਾਡੀ ਉੱਧਰ। Second is a dairy issue, ਜਿਹੜੀ ਹਾਈਜੀਨਿਕ ਔਰ ਕੰਡੀਸ਼ਨਸ ਨੇ, specially in the residential complex ਦੇ ਵਿੱਚ ਡੇਅਰੀ ਦਾ ਹੋਣਾ is not ਐਡਵਾਈਜ਼ੇਬਲ, ਕਿ ਇੱਧਰੋਂ ਹਟਣੀ ਚਾਹੀਦੀ ਹੈ। ਥਰਡ is ਕਿ ਸਾਡਾ ਜਿਹੜਾ ਸੈਕਟਰ ਗੁਰਦੁਆਰਾ, ਮੰਦਿਰ, ਹਰੇਕ ਸੈਕਟਰ ਸਾਡੀ ਇਨਫੋਰਮੇਸ਼ਨ ਦੇ ਹਿਸਾਬ ਨਾਲ ਇੱਕ ਪਲਾਟ ਹੁੰਦਾ ਹੈ ਗੁਰਦੁਆਰੇ ਮੰਦਿਰ ਵਾਸਤੇ, ਉਹ ਕਿੱਧਰ ਹੈਗਾ, ਕਦ ਦੇਣਾ ਹੈ ਇਹਨਾਂ ਨੇ। Another is the slip road, ਜਿਹੜੀ ਸਾਡੀ ਜੁਆਇਨ ਹੋ ਜਾਏਗੀ, ਸਾਡੀ ਸਿਕਿਉਰਿਟੀ ਵੀ ਕਲੀਅਰ ਹੋ ਜਾਏਗੀ ਉਹਦੇ ਵਿੱਚ, ਉਹ ਕਰ।
ਤੇ ਸਰ, ਇਹਦੇ ਵਿੱਚ ਕੰਪਨੀ ਕਿੰਨੀ ਕੁ ਜ਼ਿੰਮੇਵਾਰ ਹੈ ਇਹਦੇ ਵਿੱਚ? ਤੁਸੀਂ ਗਮਾਡਾ ਦਾ ਦੱਸਤਾ ਕਿ ਕੰਪਨੀ ਕਿੰਨੀ ਜ਼ਿੰਮੇਵਾਰ ਹੈ?
ਕੰਪਨੀ ਮੇਰੇ ਹਿਸਾਬ ਨਾਲ ਕੰਪਨੀ ਇੰਨੀ ਜ਼ਿਆਦਾ ਜ਼ਿੰਮੇਵਾਰ ਨਹੀਂ ਹੈ ਜਿੰਨੀ ਕਿ ਗਵਰਨਮੈਂਟ ਅਥਾਰਟੀਜ਼ Emaar ਹੈ। ਅਸੀਂ ED ਜਦ ਲਿੱਤਾ ਸੀ, ਅਸੀਂ EDC ਦਿੱਤੇ ਸੀਗੇ। EDC GMADA ਕੋਲ ਜਮ੍ਹਾਂ ਵੀ ਹੋ ਚੁੱਕੇ ਨੇ, ਐਕਸਟਰਨਲ ਡਿਵੈਲਪਮੈਂਟ ਸਾਰੀਆਂ ਉਹਨਾਂ ਨੇ ਕਰਨੀਆਂ ਨੇ। ਹਾਂ, ਇੰਟਰਨਲ ਕੋਈ ਇਸ਼ੂਜ਼ ਨੇ Emaar ਦੇ ਨਾਲ ਨੇ, ਉਹ ਅਸੀਂ ਕੋਈ ਇਸ਼ੂ ਰੇਜ਼ ਵੀ ਨਹੀਂ ਕਰ ਰਹੇ।
ਡੇਅਰੀ ਵਾਲਾ ਕੋਈ ਰੈਵਨਿਊ ਰੋਡ ਵੀ ਕਹਿ ਰਹੇ ਨੇ?
ਹਾਂਜੀ।
ਡੇਅਰੀ ਵਾਲੀ ਲੇਡੀ।
ਡੇਅਰੀ, ਉਹ ਡੇਅਰੀ ਦਾ ਰੈਵਨਿਊ ਰਿਕਾਰਡ ਦੀ ਗੱਲ ਹੈ, ਰਸਤਾ ਹੈਗਾ, ਉਹ ਕਲੇਮ ਕਰਦੀ ਹੈ ਕਿ ਮੇਰਾ ਰਸਤਾ ਵਿੱਚ ਹੈ। Emaar ਕਹਿੰਦੇ ਅਸੀਂ ਦੇ ਚੁੱਕੇ ਹਾਂ, ਮਗਰ ਉਹ ਅਜੇ ਤੱਕ ਕਲੀਅਰ ਨਹੀਂ ਹੋ ਰਿਹਾ।
ਤੇ ਇਸ ਵੇਲੇ RWA ਕੋਲ ਮੇਨਟੇਨੈਂਸ ਦੇ ਚੁੱਕੀ ਹੈ Emaar ਕਿ
RWA maintenance ਦੇ ਨਹੀਂ, ਅਜੇ ਹੈਂਡ ਓਵਰ ਨਹੀਂ ਹੋਇਆ, ਡਿਸਕਸ਼ਨ ਚੱਲ ਰਹੀ ਹੈ, it can be any time. That is the reason ਅਸੀਂ ਕਲੈਰਿਟੀ ਚਾਹੁੰਦੇ ਹਾਂ ਇਹ ਚੀਜ਼ਾਂ ਦੇ ਉੱਪਰ।
ਤੇ ਤੁਸੀਂ
ਮੈਡਮ ਆਭਾ ਨੂੰ ਬੁਲਾਇਆ ਹੈ ਤੁਸੀਂ?
ਹਾਂਜੀ, ਉਹ ਅਸੀਂ ਰਿਕੁਐਸਟ ਕੀਤੀ ਸੀ ਇਹਨਾਂ ਨੂੰ, ਔਰ ਇਹਨਾਂ, we are thankful to her ਕਿ ਇਹਨਾਂ ਨੇ ਆਪਣਾ ਟਾਈਮ ਕੱਢਿਆ ਔਰ ਇੱਧਰ ਆਏ ਨੇ।
ਤੇ ਤੁਸੀਂ ਕੰਪਲੇਂਟਸ ਵਗੈਰਾ ਦਿੱਤੀਆਂ ਹੋਈਆਂ ਸਰ ਗਮਾਡਾ?
ਹਾਂਜੀ। ਗਮਾਡਾ ਕੰਪਲੇਂਟ? ਗਮਾਡਾ ਕੰਪਲੇਂਟ ਅਸੀਂ 2019 ਤੋਂ ਚੱਲ ਰਹੀ ਹੈ ਔਰ ਰੈਗੂਲਰ ਚੱਲਦੀ ਹੈ। 19 ਚ ਵੀ ਦਿੱਤਾ, 22 ਚ ਵੀ ਦਿੱਤਾ, 23 ਚ ਵੀ ਦਿੱਤੀ ਹੈ, 24 ਚ ਵੀ ਦਿੱਤੀ ਹੈ।
ਤੇ ਕੀ ਕਹਿੰਦੇ ਨੇ ਹਜੇ ਤੱਕ ਕੋਈ?
ਉਹ ਇਹੀ ਹੈ, ਅਸ਼ੋਰੈਂਸਿਸ ਹੈ, ਕਰ ਦਾਂਗੇ, ਕਰ ਰਹੇ ਹਾਂ, ਦੇਖਾਂਗੇ। ਇਹ ਕਰਕੇ।
ਠੀਕ, ਠੀਕ।
ਹਾਂਜੀ, ਨਮਸਕਾਰ ਜੀ। ਅੱਜ ਮੈਂ 105 ਸੈਕਟਰ Emaar ਦੇ ਵਿੱਚ ਪਹੁੰਚੀ ਹਾਂ ਤੇ ਇੱਥੇ ਮੈਨੂੰ ਇੱਥੋਂ ਦੇ ਜਿਹੜੇ ਰਿਪਰੈਜ਼ੈਂਟੇਟਿਵਸ ਨੇ ਔਰ ਜਿਹੜੇ ਪ੍ਰੈਜ਼ੀਡੈਂਟ ਸਾਹਿਬ ਨੇ ਔਰ ਗੌਰਵ ਜੀ, ਵਿਕਾਸ ਜੀ, ਇਹਨਾਂ ਨਾਲ ਮੇਰੀ ਮੁਲਾਕਾਤ ਹੋਈ ਹੈ ਔਰ ਇਹਨਾਂ ਨੇ ਇੱਥੋਂ ਦੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਡਿਸਕਸ ਕੀਤੀਆਂ ਨੇ। ਜਿਹੜੇ ਪ੍ਰਧਾਨ ਜੀ ਨੇ ਹੁਣੇ ਕਿਹਾ ਹੈ ਕਿ ਬਾਹਰਲੀ ਇਹਨਾਂ ਦੀ ਜਿਹੜੀ ਰੋਡ ਹੈ, ਉਹ ਜਾ ਕੇ ਅੱਗੇ ਮੇਨ ਰੋਡ ਨਾਲ ਮਰਜ ਹੋ ਰਹੀ ਹੈ, ਉਹ ਸਾਰੀ ਟੁੱਟੀ ਪਈ ਹੈ। ਉਹਦੇ ਵਿੱਚ ਜਿਹੜਾ ਇਸ਼ੂ ਹੈਗਾ ਉਹ ਅੱਜ ਮੇਨ ਸਟਾਰਮ ਲਾਈਨ ਦਾ ਹੈਗਾ। ਉਹਦੇ ਕਾਰਨ ਸਾਰੀ ਰੋਡ ਟੁੱਟੀ ਪਈ ਹੈ, ਜਿਹਦੇ ਨਾਲ ਬਹੁਤ ਵੱਡੇ ਵੱਡੇ ਹਾਦਸੇ ਹੁੰਦੇ ਨੇ, ਬੱਚਿਆਂ ਦੇ ਸਕੂਲ ਬੱਸ ਦੇ ਹਾਦਸੇ, ਔਰ ਵੈਸੇ ਵੀ ਜਿਹੜੇ ਲਾਂਘਾ ਹੈ ਟੋਟਲੀ ਜਿਹੜਾ ਮੇਨ ਰੋਡ ਨਾਲ ਮਰਜ ਹੋ ਰਿਹਾ, ਜਿੰਨੇ ਵੀ ਵਹੀਕਲਸ ਪਾਸ ਔਨ ਹੁੰਦੇ ਆ, ਉਹਨਾਂ ਸਾਰਿਆਂ ਦੇ ਨਾਲ ਕੋਈ ਨਾ ਕੋਈ ਮਿਸਹੈਪਨਿੰਗ ਦਾ ਜਿਹੜਾ ਉੱਥੇ ਉਹ ਬਣ ਰਿਹਾ। ਸੋ ਇੱਕ ਇਹਨਾਂ ਦਾ ਇਹ ਮੁੱਦਾ, ਦੂਸਰਾ ਇਹਨਾਂ ਦੀ ਪੈਰੀਫੇਰੀ ਦੇ ਅੰਦਰ ਇੱਕ ਡੇਅਰੀ ਖੁੱਲੀ ਹੋਈ ਹੈ, ਜਿਹਦਾ ਕਿ ਅੱਜ ਦੀ ਡੇਟ ਦੇ ਵਿੱਚ ਟਾਈਟਲ ਕਲੀਅਰ ਨਹੀਂ ਹੈ। ਉਹਦੇ ਇਹਨਾਂ ਦੇ ਕੰਸਰਨ ਇਹ ਹੈ ਕਿ ਹਾਈਜੀਨ ਇਸ਼ੂ ਹੈ, ਉਹਦਾ ਰੈਵਨਿਊ ਇਸ਼ੂ ਹੈ, ਪਲੱਸ ਟਾਈਟਲ ਦਾ ਇਸ਼ੂ ਹੈ ਕਿ ਟਾਈਟਲ ਕਲੀਅਰ ਹੈ ਜਾਂ ਨਹੀਂ। ਸੋ ਇਹਨਾਂ ਦੀ ਗਮਾਡਾ ਤੋਂ ਵੀ ਇਹ ਮੰਗ ਹੈ, ਪਲੱਸ ਇਹਨਾਂ ਨੇ Emaar ਨੂੰ ਤਾਂ ਇਨਫੋਰਮ ਕੀਤਾ ਹੀ ਹੋਇਆ ਹੈ ਕਿ ਉਹਨਾਂ ਦਾ ਟਾਈਟਲ ਕਲੀਅਰ ਕਰੋ ਔਰ ਸਾਨੂੰ ਇਹਨਾਂ ਨੂੰ ਦੱਸਿਆ ਜਾਵੇ ਕਿ ਉਹਦਾ ਡੇਅਰੀ ਦਾ ਆਉਣ ਵਾਲੇ ਟਾਈਮ ਦੇ ਵਿੱਚ ਕੀ ਸੋਲੂਸ਼ਨ ਹੋਏਗਾ। ਤੀਸਰਾ ਜਿਹੜਾ ਇਹਨਾਂ ਨੇ ਡਿਸਕਸ ਕੀਤਾ ਸੀ ਕਿ ਹਰ ਸੁਸਾਇਟੀ ਨੂੰ ਜਿਹੜਾ ਹੈ ਉਹ ਉਹਨਾਂ ਦਾ ਰਾਈਟ ਬਣਦਾ ਹੈ ਕਿ ਉਹਨਾਂ ਦੇ ਗੁਰੂਆਂ ਦਾ ਜਿਹੜਾ ਸਥਾਨ ਮਿਲੇ, ਮੰਦਿਰ ਮਿਲੇ, ਗੁਰਦੁਆਰਾ ਸਾਹਿਬ ਮਿਲੇ। ਉਹ ਇਹਨਾਂ ਦੀ ਇੱਕ ਡਿਮਾਂਡ ਹੈ ਕਿ ਇਸ ਸੁਸਾਇਟੀ ਵਾਸਤੇ ਗੁਰਦੁਆਰਾ ਸਾਹਿਬ ਔਰ ਮੰਦਿਰ ਜਿਹੜੀ ਹੈ, ਜਿਹੜੀ ਐਲੋਕੇਟਿਡ ਪਲੇਸ ਹੈ, ਉਹ ਕਿੱਥੇ ਦਿੱਤੀ ਗਈ ਹੈ। ਸੋ ਇਹ ਵੀ ਇਹਨਾਂ ਨੇ ਇੱਕ ਕਲੀਅਰ ਕਰਨਾ ਹੈ। ਸੋ ਅਨਦਰ ਇਹਨਾਂ ਦਾ ਸੀਗਾ ਕਿ ਇੱਕ ਇੱਧਰ ਦਾ ਗੇਟ ਹੈਗਾ, ਗੇਟ ਨੰਬਰ G G ਹੈ ਐਂਡ K, ਦੋਨੋਂ ਗੇਟ ਜਿਹੜੇ ਉਹ ਬਾਹਰ ਦੀ ਆਪਸ ਚ ਜੁਆਇਨ ਨਹੀਂ ਹੈਗੇ, ਜਿਹਦੇ ਕਾਰਨ ਇਹਨਾਂ ਨੂੰ ਐਕਸੈਸਿਬਿਲਿਟੀ ਦੇ ਵਿੱਚ ਕਾਫੀ ਦਿੱਕਤ ਆਉਂਦੀ ਹੈ।
ਜੀ।
ਸੋ ਇਹਨਾਂ ਦੀ ਡਿਮਾਂਡ ਇਹ ਹੈ ਕਿ ਦੋਨੋਂ ਗੇਟਾਂ ਨੂੰ ਬਾਹਰਲੀ ਤਰਫ ਤੋਂ ਜੁਆਇਨ ਕੀਤਾ ਜਾਏ, ਸੋ that ਕਿ ਆਉਣ ਵਾਲੇ ਟਾਈਮ 'ਚ ਐਕਸੈਸਿਬਿਲਿਟੀ ਈਜ਼ੀਅਰ ਹੋ ਜਾਏ for all the residents. ਸੋ ਇਹਨਾਂ ਦੀਆਂ ਤਿੰਨ ਚਾਰ ਡਿਮਾਂਡਸ ਮੈਂ ਸੁਣ ਲਈਆਂ ਨੇ। ਸੋ ਆਪਾਂ ਬਿਲਕੁਲ ਅਦਾਰੇ ਕੋਲ ਜਾਵਾਂਗੇ, ਗਮਾਡਾ ਕੋਲ ਜਾਵਾਂਗੇ ਤੇ ਉਹਨਾਂ ਦੇ ਅੱਗੇ ਸਾਰੀ ਇਹ ਜਿਹੜੀ ਹੈਗੇ ਇਹਨਾਂ ਦੇ ਕੰਸਰਨਸ ਰੱਖਾਂਗੇ ਔਰ ਆਉਣ ਵਾਲੇ ਟਾਈਮ 'ਚ ਜ਼ਰੂਰ ਇਹਨਾਂ ਨੂੰ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਜਿਹੜੇ ਇੱਥੇ ਰੈਜ਼ੀਡੈਂਟਸ ਰਹਿ ਰਹੇ ਉਹਨਾਂ ਦੇ ਵਾਸਤੇ ਸਾਰੀਆਂ ਜਿਹੜੀਆਂ ਦਿੱਕਤਾਂ ਹੋ ਰਹੀਆਂ ਨੇ ਉਹ ਸੋਲਵ ਕੀਤੀਆਂ ਜਾ ਸਕਣ। ਬਾਕੀ ਮੇਰੇ ਨਾਲ ਟੀਮ ਆਈ ਹੈ, ਕੁਲਵੰਤ ਸਿੰਘ ਜੀ ਦੀ ਟੀਮ ਤੋਂ ਵੀ ਬੰਦੇ ਆਏ ਨੇ ਔਰ ਯੂਥ ਪ੍ਰੈਜ਼ੀਡੈਂਟ ਹੈ ਸਾਡੇ ਨਾਲ। ਸੋ ਮੈਂ ਇਹ ਸਾਰੀ ਟੀਮ ਨੂੰ ਲੈ ਕੇ ਗਮਾਡਾ ਨੂੰ ਅਪਰੋਚ ਕਰਾਂਗੀ ਔਰ ਕੋਸ਼ਿਸ਼ ਕਰਾਂਗੀ ਕਿ ਜਿਹੜੇ ਮੁੱਦੇ ਨੇ ਕਲੀਅਰ ਹੋ ਜਾਣ।
ਤੇ ਮੈਮ, ਹਜੇ ਤੱਕ ਕਾਫੀ ਲੰਬਾ ਸਮਾਂ ਹੋ ਗਿਆ ਸਰਕਾਰ ਬਣੇ ਨੂੰ, ਇਹਨਾਂ ਜਿੱਦਾਂ 2019 ਤੋਂ ਕਰੀਬ ਤੋਂ ਦੇ ਰਹੇ ਨੇ ਕੰਪਲੇਂਟਸ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈ। ਕੀ ਸਮਝਦੇ ਹੋ ਕਿ ਇਹਦੇ ਵਿੱਚ ਕਿਹਦੀ ਕਮੀ ਕਿਹਦੀ ਚੱਲ ਰਹੀ ਹੈ?
ਨਹੀਂ, ਐਦਾਂ ਹੈ ਜੀ, ਦੇਖੋ, ਸਰਕਾਰੀ ਕੰਮਾਂ ਦੇ ਵਿੱਚ ਲੱਗਾ ਰਹਿੰਦਾ, ਉੱਪਰ ਨੀਚੇ ਹੋਇਆ ਰਹਿੰਦਾ, ਟਾਈਮ ਦਾ ਕੰਸਟ੍ਰੇਂਟ ਰਹਿੰਦਾ ਹੈ, ਕੋਈ ਹੋਰ ਮੁੱਦਾ ਆ ਗਿਆ, ਕੋਈ ਇੰਪੋਰਟੈਂਟ ਮੁੱਦਾ ਆ ਗਿਆ, ਉਹਦੇ ਵਿੱਚ ਕੰਸੰਟ੍ਰੇਸ਼ਨ ਚਲੀ ਜਾਂਦੀ ਹੈ। ਮੇਰੇ ਖਿਆਲ 'ਚ ਇਹਨਾਂ ਦੀ ਫਾਈਲ ਜਿਹੜੀ ਪ੍ਰੋਸੈਸਿੰਗ 'ਚ ਹੋਏਗੀ, ਪਰ ਥੋੜਾ ਡਿਲੇ ਹੋ ਰਿਹਾ। ਸੋ ਮੈਂ ਜਾਵਾਂਗੀ ਆਪਣੀ ਟੀਮ ਨੂੰ ਲੈ ਕੇ, ਗਮਾਡਾ ਤੱਕ ਅਪਰੋਚ ਕਰਾਂਗੇ, ਦੇਖਾਂਗੇ ਕਿ ਕਿੱਥੇ ਦਿੱਕਤ ਆ ਰਹੀ ਹੈ, ਕਿਉਂ ਨਹੀਂ ਇਹਨਾਂ ਦੀ ਫਾਈਲ ਅੱਗੇ ਪ੍ਰੋਸੈਸ ਹੋ ਰਹੀ ਹੈ ਤੇ ਇਹਨਾਂ ਦੀ ਜਿਹੜੀਆਂ ਦਿੱਕਤਾਂ ਉਹਨਾਂ ਨੂੰ ਕਿਉਂ ਨਹੀਂ ਪ੍ਰੋਸੈਸ ਕੀਤਾ ਜਾ ਰਿਹਾ, ਇਹਨਾਂ ਨੂੰ ਕਿਉਂ ਨਹੀਂ ਰਾਹਤ ਦਵਾਈ ਜਾ ਰਹੀ ਇਹਨਾਂ ਦੀ ਪ੍ਰੋਬਲਮਸ।
ਜੇ ਮੈਮ ਕਮੀਆਂ ਸਰਕਾਰ ਵੱਲੋਂ ਨਿਕਲਦੀਆਂ, ਕਿਆ ਤੁਸੀਂ ਇਹਨਾਂ ਦੇ ਨਾਲ ਖੜੋਗੇ?
ਨਹੀਂ ਜੀ, ਦੇਖੋ, ਸਰਕਾਰ ਵੱਲੋਂ ਕਮੀਆਂ ਨਹੀਂ ਨਿਕਲ ਸਕਦੀਆਂ। ਮੇਰਾ ਕਹਿਣ ਦਾ ਮਤਲਬ ਇਹ ਕੰਮ ਸਰਕਾਰ ਪੂਰਾ ਆਪਣੇ ਤੌਰ ਤੇ ਕਰ ਰਹੀ ਹੈ, ਪਰ ਕਿਤੇ ਨਾ ਕਿਤੇ ਜਿਹੜਾ ਉਹ ਡਿਲੇ ਜਿਹੜਾ ਹੁੰਦਾ ਨਾ, ਉਹ ਵਰਕਿੰਗ ਚ ਆ ਜਾਂਦਾ ਹੈ।
ਕਿਸੇ ਨੇ ਥੋੜਾ ਘੱਟ ਧਿਆਨ ਦਿੱਤਾ, ਕੰਸੰਟ੍ਰੇਸ਼ਨ ਘੱਟ ਹੋ ਗਈ ਇਹਨਾਂ ਦੀ ਫਾਈਲ ਦੇ ਵੱਲ, ਉਹ ਅਸੀਂ ਥੋੜਾ ਥੋੜਾ ਧਿਆਨ ਦਿਵਾਉਣਾ ਜਾ ਕੇ, ਅਸੀਂ ਕੰਮ ਕਰਵਾਉਣ ਦੀ ਪੂਰੀ ਕੋਸ਼ਿਸ਼
ਤੇ ਮੈਮ, ਬੀਇੰਗ ਅ ਸਮਾਜ ਸੇਵੀ, ਜਿੱਦਾਂ ਗੁਰਦੁਆਰਾ ਸਾਹਿਬ ਤੇ ਮੰਦਿਰ ਦੀ ਗੱਲ ਹੋ ਰਹੀ ਹੈ, ਤੁਹਾਡਾ ਕੋਈ ਯੋਗਦਾਨ ਰਹੇਗਾ ਤੁਹਾਡੇ ਵੱਲੋਂ ਬੀਇੰਗ ਅ SocialWorker?
ਦੇਖੋ, ਇਹਨਾਂ ਨੇ ਕਿਹਾ ਹੈ ਕਿ ਜਦੋਂ ਇਹਨਾਂ ਦੇ ਬਾਇਰ ਐਗਰੀਮੈਂਟ ਹੋਇਆ ਸੀਗਾ ਤੇ ਜ਼ਮੀਨ ਐਲੋਕੇਟ ਕੀਤੀ ਗਈ ਸੀਗੀ, ਹੈ ਨਾ? ਉਹ ਦੇਖੋ, ਇਹ ਪ੍ਰਾਈਵੇਟ Society ਹੈ, ਇਹਦੇ ਵਿੱਚ ਮੇਰਾ ਕੋਈ ਇੰਨਾ ਲੈਣਾ ਦੇਣਾ ਹੈ ਨਹੀਂ ਐਜ਼ ਅ ਸਮਾਜ ਸੇਵਕ। ਦੇਖੋ, ਜੇ ਅਗਰ ਇਹ ਸੈਕਟਰ ਮਿਊਨਿਸਪਲ ਕਾਰਪੋਰੇਸ਼ਨ ਨੂੰ ਬਿਲੋਂਗ ਕਰਦਾ ਹੋਵੇ ਜਾਂ ਸਰਕਾਰ ਨੂੰ ਬਿਲੋਂਗ ਕਰਦਾ ਹੋਵੇ, ਤਾਂ ਜ਼ਰੂਰ ਮੈਂ ਆਪਣੀ ਕੰਟਰੀਬਿਊਸ਼ਨ ਦੇਣ ਦੀ ਪੂਰੀ ਕੋਸ਼ਿਸ਼ ਕਰੂੰਗੀ। ਬਟ ਸਿੰਸ ਜਿਹੜੀ ਇੱਥੋਂ ਦੀ ਇਹਨਾਂ ਦੀ ਜ਼ਮੀਨ ਹੈ, ਪ੍ਰਾਈਵੇਟ ਜਿਹੜਾ ਬਿਲਡਰ ਹੈ ਉਹਦੇ ਕੋਲੋਂ ਐਲੋਕੇਟ ਹੋਣੀ ਹੈ। ਸੋ ਪਰ ਅਸੀਂ ਗਮਾਡਾ ਤੋਂ ਵੀ ਕਲੈਰਿਟੀ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਵੈਦਰ ਉਹਨਾਂ ਨੇ ਦਿੱਤੀ ਵੀ ਹੈ, ਪ੍ਰੋਵੀਜ਼ਨ ਕਰਵਾਈ ਵੀ ਹੈ ਜਾਂ ਨਹੀਂ। ਸੋ ਬਾਕੀ ਜੋ ਵੀ ਬਣਦਾ ਸਰਦਾ ਹੋਏਗਾ, ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ, ਠੀਕ।